ਵੱਡੀਆਂ ਜਿਹੜੀਆਂ ਪ੍ਰੋਬਲਮਾਂ ਨੇ, ਸਾਡੀ ਜਿਹੜੀ ਸ਼ਨਾਖਤ ਆ, ਸਾਡੀ ਆਈਡੀ ਆ। ਤੁਸੀਂ ਦੇਖਿਆ ਥੋੜੇ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇੱਕ ਬਿਆਨ ਦਿੱਤਾ ਭਾਜਪਾ ਦੇ ਖਿਲਾਫ ਕੁਝ ਹੋਰ ਗੱਲਾਂ ਕਰਕੇ, ਨਾਲ ਇਹ ਕਿਹਾ ਕਿ ਇੱਕ ਸਿੱਖ ਵੱਲ ਇਸ਼ਾਰਾ ਕਰਕੇ ਕਿ ਹਿੰਦੁਸਤਾਨ में सिख की पगड़ी और कड़ा महफूज नहीं है, ਸੁਰੱਖਿਅਤ ਨਹੀਂ ਹੈ। ਉਹਦੀ ਰਾਜਨੀਤੀ ਉਹਨੂੰ ਪਤਾ ਹੋਊ ਉਹ ਕਿਉਂ ਕਰ ਰਿਹਾ, ਕਿਸ ਤਰ੍ਹਾਂ ਕਰ ਰਿਹਾ, ਪਰ ਇਹ ਗੱਲ ਸੱਚ ਆ। ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਸਾਡੇ ਸਿੱਖ ਬੱਚੇ ਜਦੋਂ ਸਕੂਲ ਜਾਂਦੇ ਨੇ, ਕੜਾ ਉਤਾਰ ਦਿਓ ਜੀ। ਸਾਡੇ ਸਿੱਖ ਜਿਹੜੇ ਸਿੱਖ ਸਕੂਲ ਨੇ ਉਹਨਾਂ ਦੇ ਵਿੱਚ ਵੀ ਕੜਾ ਉਤਾਰ ਦਿਓ ਜੀ। 5 ਸਾਲ ਦੇ ਛੋਟੀ ਉਮਰ ਦੇ ਬੱਚਿਆਂ ਦੇ ਕੜੇ ਉਤਰਵਾ ਰਹੇ ਨੇ। ਸਾਡੀਆਂ ਸਿੱਖ ਬੱਚੀਆਂ ਦੇ ਜਦੋਂ ਸੈਂਟਰ ਬਣਦੇ ਨੇ ਪੇਪਰ ਦੇਣ ਲਈ, ਕੋਈ ਅੰਮ੍ਰਿਤਸਰ ਤੋਂ ਬਠਿੰਡੇ ਆ ਰਿਹਾ, ਕੋਈ ਬਠਿੰਡੇ ਤੋਂ ਅੰਮ੍ਰਿਤਸਰ ਸੈਂਟਰ ਬਣ ਰਿਹਾ, ਕੋਈ ਚੰਡੀਗੜ੍ਹ ਬਣ ਰਿਹਾ, ਉਹਦੇ ਵਿੱਚ ਕੇਸਕੀ ਨਹੀਂ ਜਾਣ ਦਿੰਦੇ। ਉਹ ਬੱਚੀ ਨੂੰ ਕੇਸਕੀ ਲਾਹੁਣ ਲਈ ਮਜਬੂਰ ਕਰਦੇ ਨੇ, ਜੇ ਉਹ ਨਹੀਂ ਲਾਹੁੰਦੀ ਤੇ ਉਹਦਾ ਪੇਪਰ ਨਹੀਂ ਹੋਣ ਦਿੰਦੇ। ਇਹ ਸਾਡੀਆਂ ਸਮੱਸਿਆਵਾਂ ਬਹੁਤ ਵੱਡੀਆਂ ਸਮੱਸਿਆਵਾਂ ਬਣੀਆਂ ਨੇ ਔਰ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਬਣੀਆਂ ਨੇ। ਸਾਡੇ ਪਾਰਲੀਮੈਂਟ ਦੇ ਵਿੱਚ 13 ਬੰਦੇ ਪੰਜਾਬ ਦੇ, 14ਵਾਂ ਚੰਡੀਗੜ੍ਹ ਦਾ ਜਾਂਦਾ, ਪਰ ਕਦੀ ਇਸ ਵਿਸ਼ੇ ਤੇ ਉਹਨੇ ਬੋਲਿਆ ਨਹੀਂ। ਹੁਣ ਜੇ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਤੇ ਮੈਂ ਉਹਨੂੰ ਸਲਾਹ ਦੇਵਾਂਗਾ ਕਿ ਉਹ ਲੀਡਰ ਆ ਆਪੋਜੀਸ਼ਨ ਦਾ, ਉਹ ਆਪੋਜੀਸ਼ਨ ਦਾ ਲੀਡਰ ਹੋਣ ਕਰਕੇ ਸੰਸਦ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਵਾਵੇ। ਇਹ ਸਾਡਾ ਮਸਲਾ ਸਾਡੀ ਆਈਡੀ ਨਾਲ ਜੁੜਿਆ, ਸਾਡੀ ਅਣਖ ਤੇ ਆਬਰੂ ਨਾਲ ਜੁੜਿਆ ਹੋਇਆ। ਜੇ ਉਹ ਦੇਸ਼ ਦਾ ਆਪੋਜੀਸ਼ਨ ਲੀਡਰ ਆ, ਉਹਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਤੇ ਉਹ ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਦਾ ਲੀਡਰ ਹੋਣ ਕਰਕੇ ਇਸ ਮਸਲੇ ਨੂੰ ਫਾਈਨਲ ਕਰਵਾਵੇ। ਅਸੀਂ ਬਹੁਤ ਦੇਰ ਪਹਿਲਾਂ ਦੇਖਿਆ, ਸਾਡੀ ਕਿਰਪਾਨ ਨਹੀਂ ਸੀ ਜਾਣ ਦਿੰਦੇ ਜਹਾਜ਼ 'ਚ ਛੋਟੀ, ਉਦੋਂ ਹਰ ਗੱਲ ਤੇ ਝਗੜਾ ਹੁੰਦਾ ਸੀ। ਪਰ ਜਦੋਂ ਮਨਮੋਹਨ ਸਿੰਘ ਆਇਆ, ਉਸਨੇ ਕੈਬਨਿਟ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਕਿ 4 ਇੰਚ ਦਾ ਫਾਲਾ ਜਿਹੜਾ ਉਹ ਜਾ ਸਕਦਾ ਇਹ ਏਅਰਪੋਰਟ ਤੇ। ਉਦੋਂ ਤੋਂ ਬਾਅਦ ਸਾਨੂੰ ਰਾਹਤ ਮਿਲੀ। ਜਿੰਨੀ ਦੇਰ ਤੱਕ ਸੈਂਟਰ ਤੋਂ ਇਹ ਮੁਸੀਬਤਾਂ ਖਤਮ ਨਹੀਂ ਹੋਣਗੀਆਂ, ਸਾਡੇ ਸਿੱਖ ਬੱਚਿਆਂ ਦੀ ਹਾਲਤ ਪਤਲੀ ਪਤਲੀ ਰਹੂਗੀ। ਅੱਜ ਤੁਸੀਂ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਮੇਰਾ 5 ਸਾਲ ਦਾ ਬੱਚਾ, ਉਹਨੇ ਮੈਨੂੰ ਦੱਸਿਆ ਕਿ ਮੇਰਾ ਪੰਜਵੀਂ ਕਲਾਸ 'ਚ ਪੜ੍ਹਦਾ ਬੱਚਾ, ਉਹਨੇ ਮੈਨੂੰ ਦੱਸਿਆ ਕਿ ਪਾਪਾ, ਮੈਂ ਪ੍ਰੇਅਰ ਦੇ ਵਿੱਚ ਖੜਾ ਸੀ, ਮੇਰੇ ਟੀਚਰ ਨੇ ਧੱਕੇ ਨਾਲ ਮੇਰੀ ਬਾਂਹ ਚੋਂ ਕੜਾ ਲਾਹ ਲਿਆ। ਤੇ ਇਹ ਸਾਡੇ ਸਿੱਖ ਸਕੂਲਾਂ ਦੀ ਹਾਲਤ ਹੈ ਤੇ ਹਿੰਦੁਸਤਾਨ ਦੀਆਂ ਦੂਸਰੀਆਂ ਸਟੇਟਾਂ ਦੀ ਕੀ ਹਾਲਤ ਹੋਊ? ਤੇ ਇਸ ਕਰਕੇ ਇਹ ਜਿਹੜੀ ਪਾਰਟੀਆਂ ਦੀ ਰਾਜਨੀਤੀ ਆ, ਉਹਨਾਂ ਨੂੰ ਪਤਾ ਹੋ, ਪਰ ਜੇ ਰਾਹੁਲ ਗਾਂਧੀ ਨੇ ਇਹ ਮਹਿਸੂਸ ਕੀਤਾ ਕਿ ਸਿੱਖਾਂ ਦੀ, ਇਹ ਸਿੱਖ ਬੱਚਿਆਂ ਦੀ ਸਮੱਸਿਆ, ਤੇ ਮੈਂ ਇਹ ਚਾਹਾਂਗਾ ਕਿ ਉਹ ਐਜ਼ ਆਪੋਜੀਸ਼ਨ ਦੇ ਲੀਡਰ ਉਹ ਪਾਰਲੀਮੈਂਟ ਦੇ ਵਿੱਚ ਯਕੀਨੀ ਬਣਾਉਣ ਕਿ ਸਾਡਾ ਇਹ ਹੱਕ ਸਾਨੂੰ ਮਿਲੇ, ਸਾਡਾ ਬੱਚਾ ਕਿਸੇ ਵੀ ਸੈਂਟਰ ਦੇ ਵਿੱਚ ਜਾਵੇ, ਕਿਸੇ ਸਕੂਲ 'ਚ ਜਾਵੇ, ਉਹਦਾ ਕੜਾ ਤੇ ਉਹਦੀ ਪੱਗ ਨਾ ਲਾਹੀ ਜਾਵੇ।
ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ ਜੀ। ਅਸੀਂ ਇਸ ਪਾਸੇ ਲੱਗੇ ਹੋਏ ਆ ਕਿ ਸਾਡੀ ਜਿਹੜੀ ਆਉਣ ਵਾਲੀ ਇਲੈਕਸ਼ਨ ਆ, ਉਹ ਹੁਣ ਹੋ ਜਾਣੀ ਹੈ, ਕਿਉਂਕਿ 14 ਸਾਲ ਤੋਂ ਸਰਕਾਰ ਰੋਕ ਰਹੀ ਹੈ। ਉਹ ਰੋਕ ਰਹੀ ਹੈ ਕਿ ਬਾਦਲ ਹੁਣ ਤਕੜਾ ਹੋਵੇ, ਹੁਣ ਤਕੜਾ ਹੋਵੇ, ਫਿਰ ਇਲੈਕਸ਼ਨ ਕਰਾਈਏ। ਹੁਣ ਉਹ ਦਿਨ ਆਉਣੇ ਨਹੀਂ, ਉਹ ਪਹਿਲੇ ਦਿਨ ਲੱਭਣੇ ਨਹੀਂ, ਤੇ ਨਾ ਸੈਂਟਰ ਸਰਕਾਰ ਨੂੰ ਤੇ ਨਾ ਅਕਾਲੀਆਂ ਨੂੰ, ਨਾ ਬਾਦਲ ਪਰਿਵਾਰ ਨੂੰ। ਹੁਣ ਇਹ ਇਲੈਕਸ਼ਨ ਹੋਣੇ ਨੇ। ਹੁਣ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਇੱਕ ਇੱਕ ਧੜਾ ਨਾ ਬਣੋ। ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਸਿੱਖ ਬਣਾਇਆ। ਸਿੱਖ ਬਣ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਹਾਂ। ਸਾਡਾ ਮਰਨਾ ਪਰਨਾ ਗੁਰੂ ਗ੍ਰੰਥ ਸਾਹਿਬ ਅੱਗੇ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਆਪਣਾ ਦੁੱਖ ਸੁੱਖ ਦੱਸਦੇ ਹਾਂ, ਅਰਦਾਸ ਕਰਦੇ ਹਾਂ। ਉਦੋਂ ਅਸੀਂ ਇਹ ਨਹੀਂ ਦੱਸਦੇ ਕਿ ਸੱਚੇ ਪਾਤਸ਼ਾਹ, ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ, ਸੱਚੇ ਪਾਤਸ਼ਾਹ, ਮੈਂ ਕਾਮਰੇਡ ਹਾਂ, ਸੱਚੇ ਪਾਤਸ਼ਾਹ, ਮੈਂ ਬਸਪਾ ਨਾਲ ਜੁੜਿਆ, ਮੈਂ ਅਕਾਲੀਆਂ ਨਾਲ ਜੁੜਿਆ, ਮੈਂ ਫਲਾਂ ਪਾਰਟੀ ਨਾਲ ਜੁੜਿਆ। ਉਦੋਂ ਅਸੀਂ ਕਹਿੰਦੇ, ਅਸੀਂ ਤੇਰੇ ਸਿੱਖ ਹਾਂ, ਸੱਚੇ ਪਾਤਸ਼ਾਹ, ਸਾਡਾ ਇਹ ਕਸ਼ਟ ਨਿਵਾਰ। ਭਾਈ ਜੈਤਾ ਜੀ ਲਿਖਦੇ ਆ ਕਿ ਮੈਂ ਜਦੋਂ ਅਨੰਦਪੁਰ ਦੇ ਵਿੱਚ ਨਗਾਰਾ ਵਜਾਉਂਦਾ ਅੱਗੇ ਦਸਮ ਪਾਤਸ਼ਾਹ ਦੇ ਚੱਲਦਾ ਹੁੰਦਾ ਸੀ, ਤੇ ਮੈਂ ਦੇਖਦਾ ਸੀ, ਦੀਨ ਦੁਖੀ ਆਏ ਜਬ ਦਰਦ ਕੇ ਨਿਵਾਰਨੇ ਕੋ, ਦੁਖੀਏ ਮਨਿੰਦ ਗੁਰੂ, ਦੁਖੀਏ ਮਨਿੰਦ ਦੁਖੀ ਗੁਰੂ ਜੀ ਕੋ ਪਾਊਂ। ਉਹ ਕਹਿੰਦਾ, ਮੈਂ ਦੇਖਦਾ ਕਿ ਗੁਰੂ ਜੀ ਕੋਲ ਜਿਹੜਾ ਦੁੱਖ ਲੈ ਕੇ ਆਉਂਦੇ ਸੀ ਤੇ ਗੁਰੂ ਜੀ ਉਹਨਾਂ ਦੁਖੀਆਂ ਵਰਗੇ ਮੈਨੂੰ ਦੁਖੀ ਲੱਗਦੇ ਸੀ, ਇੰਨਾ ਦੁੱਖ ਮਹਿਸੂਸ ਕਰਦੇ ਸੀ। ਸਾਡਾ ਗੁਰੂ ਸਾਡੇ ਦੁੱਖ ਵੰਡਣ ਦੇ ਸਮਰੱਥ ਆ। ਅਸੀਂ ਉਹਦੇ ਅੱਗੇ ਦੁੱਖ ਜਦੋਂ ਫੋਲਦੇ ਆ, ਐਜ਼ ਸਿੱਖ ਫੋਲਦੇ ਆ। ਮੇਰੀ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਆ, ਆਪਾਂ ਧਰਮ ਨੂੰ ਧਰਮੀ ਬਣ ਕੇ ਸੰਭਾਲ ਲਈਏ, ਇਹਨਾਂ ਪੋਲੀਟੀਕਲ ਲੀਡਰਾਂ ਤੋਂ ਬਚਾ ਲਈਏ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਕਿਸੇ ਵੀ ਪਾਰਟੀ 'ਚ ਰਾਜਨੀਤੀ ਕਰੋ, ਪਰ ਆਹ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ, ਇਹਦੇ ਵਿੱਚ ਧਰਮ ਦੀ ਵੋਟ ਪੰਥਕ ਅਕਾਲੀ ਲਹਿਰ ਨੂੰ ਦੇ ਦਿਓ। ਮੈਂ ਪੰਥਕ ਅਕਾਲੀ ਲਹਿਰ ਦਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਮੈਂ ਵਚਨ ਦੇਣਾ ਕਿ ਨਾ ਅਸੀਂ ਰਾਜਨੀਤੀ ਕਰਾਂਗੇ, ਨਾ ਕਰਨ ਦਿਆਂਗੇ। ਨਿਰੋਲ ਧਰਮ ਦੀ ਸੇਵਾ ਕਰਾਂਗੇ ਤੇ ਕੌਮ ਦੀ ਸੇਵਾ ਕਰਾਂਗੇ, ਸਿਧਾਂਤ ਦੀ ਸੇਵਾ ਕਰਾਂਗੇ, ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ। ਇੱਕ ਮਸਲਾ ਹੈ ਸਾਡੀ ਹਿਸਟਰੀ। ਦਸਮ ਪਾਤਸ਼ਾਹ ਦੇ ਸਿੱਖਾਂ ਨੇ ਦਰਾ ਖੈਬਰ ਦੇ ਰਸਤਿਓਂ ਆਉਣ ਵਾਲੇ ਲਟੇਰਿਆਂ ਦਾ ਰਾਹ ਰੋਕਿਆ। ਦਰਾ ਖੈਬਰ ਦੇ ਰਸਤੇ ਆਉਣ ਵਾਲੇ ਦਰਾਨੀ ਹੋਣ, ਨਰਾਨੀ ਹੋਣ ਤੇ ਇੱਕ ਜਿੰਨੇ ਵੀ ਮੁਗਲ ਆਏ, ਜਿੰਨੇ ਗਜਨੀ ਆਏ, ਜਿੰਨੇ ਪਠਾਨ ਆਏ, ਉਹਨਾਂ ਦਾ ਰਾਹ ਰੋਕਿਆ। ਇੱਕ ਜਿਹੜਾ ਧਾੜਵੀ ਸੀ, ਉਹਨੇ ਸੋਮਨਾਥ ਮੰਦਿਰ ਦੇ ਦਰਵਾਜ਼ੇ ਲੁੱਟੇ। ਗੁਜਰਾਤ ਦੇ ਵਿੱਚੋਂ ਸੋਮਨਾਥ ਮੰਦਿਰ ਦੇ ਚਾਂਦੀ ਦੇ ਦਰਵਾਜ਼ੇ ਬਣੇ ਹੋਏ ਲਾਹ ਲਿਆਂਦੇ ਅਹਿਮਦ ਸ਼ਾਹ ਦੁਰਾਨੀ ਨੇ, ਅਬਦਾਲੀ ਨੇ।
ਸਿੱਖਾਂ ਨੇ ਆ ਦਰਿਆ ਪਾਰ ਨਹੀਂ ਕਰਨ ਦਿੱਤਾ, ਖੋਹ ਲਿਆ ਉਤੋਂ। ਇੱਕ ਕੋਲ ਲੜਕੀਆਂ ਛਡਾਈਆਂ, ਇੱਕ ਦਰਵਾਜ਼ੇ ਖੋਹ ਲਏ। ਉਹ ਦਰਵਾਜ਼ੇ ਸਿੱਖਾਂ ਨੇ ਬੜੀ ਇੱਜ਼ਤ ਨਾਲ ਉਹਨਾਂ ਨੂੰ ਦਿੱਤੇ ਕਿ ਤੁਸੀਂ ਤੁਹਾਡੇ ਮੰਦਰ ਦੇ ਲਾਹ ਕੇ ਲੈ ਗਏ, ਤੁਸੀਂ ਲੈ ਲਓ। ਉਹ ਕਹਿੰਦੇ, ਨਹੀਂ, ਇਹ ਮਲੇਛੋਂ ਨੇ हाथ लगा दिया, ये हम नहीं लगाएंगे। ਗੁਰੂ ਸਾਹਿਬ ਦੇ ਸਿੱਖਾਂ ਨੇ ਆਪਣੀ ਦਰਸ਼ਨੀ ਡਿਉਢੀ ਨੂੰ ਸਜਾਤੇ। ਉਸ ਸਮੇਂ ਤੋਂ, ਸਦੀਆਂ ਤੋਂ ਦਰਵਾਜ਼ੇ ਦਰਸ਼ਨੀ ਡਿਉਢੀ ਨੂੰ ਲੱਗੇ ਸੀ, ਦੁਨੀਆ ਦੇਖਦੀ ਰਹੀ। 12-14 ਸਾਲ ਪਹਿਲਾਂ ਦਰਵਾਜ਼ੇ ਲਾਹੁਣ ਲੱਗੇ, ਇਹਨਾਂ ਨੇ ਦੇਣੇ ਸੀ ਅਡਾਣੀ ਨੂੰ, ਅਡਵਾਣੀ ਨੂੰ। ਉਹਨੇ ਇਹਦਾ ਜਲੂਸ ਕੱਢ ਕੇ ਲਿਜਾਣਾ ਸੀ ਤੇ ਜਿਸ ਤਰ੍ਹਾਂ ਮੰਦਰ ਦੇ ਵਾਸਤੇ, ਜਿਸ ਤਰ੍ਹਾਂ ਇਹਨਾਂ ਨੇ ਅਯੋਧਿਆ ਦੇ ਵਾਸਤੇ ਮੂਵਮੈਂਟ ਬਣਾਈ, ਇਸ ਤਰ੍ਹਾਂ ਦੀ ਮੂਵਮੈਂਟ ਬਣਾਉਣੀ ਸੀ। ਅਸੀਂ ਉਦੋਂ ਰੌਲਾ ਪਾਇਆ, ਅਸੀਂ ਨਹੀਂ ਲਾਹੁਣ ਦੇਣੇ। ਇਹ ਸਾਡੀ ਹਿਸਟਰੀ ਆ, ਇਹ ਸਾਡੇ ਪੁਰਾਤਨ ਸਿੱਖਾਂ ਦੀ ਜਿੱਤ ਦਾ ਪ੍ਰਤੀਕ ਹੈ ਦਰਵਾਜ਼ੇ, ਇਹ ਅਸੀਂ ਨਹੀਂ ਲਾਹੁਣ ਦੇਣੇ। ਫਿਰ ਇਹਨਾਂ ਨੇ ਰੌਲਾ ਪਾਇਆ ਜੀ, ਇਹ ਜੀ ਰਿਪੇਅਰ ਹੋਣ ਵਾਲੇ ਨੇ, ਇਹਨਾਂ ਦਾ ਰਿਪੇਅਰ ਕਰਨਾ ਜ਼ਰੂਰੀ ਆ, ਇਸ ਕਰਕੇ ਲਾਹੁਣੇ ਜ਼ਰੂਰੀ ਆ। ਅਸੀਂ ਕਿਹਾ ਹੋ ਸਕਦਾ, ਅਸੀਂ ਰਿਪੇਅਰ ਕਰਨ ਦੇ ਨਾਂ ਤੇ ਲਾਹੁਣ ਦਿੱਤੇ। ਉਹ 15 ਸਾਲ ਹੋ ਗਏ, ਦਰਵਾਜ਼ੇ ਨਹੀਂ ਜੇ ਲੱਭਦੇ ਅੱਜ। ਉਹ ਕਿੱਥੇ ਗਏ, ਕਮੇਟੀ ਦੱਸ ਸਕਦੀ, ਪਰ ਦੱਸਦੀ ਨਹੀਂ। ਉਹ ਸਾਡੀ ਹਿਸਟਰੀ ਹੈ। ਸਾਡੀ ਹਿਸਟਰੀ ਕਿਉਂ ਖਤਮ ਕਰ ਰਹੇ ਨੇ ਸਾਡੇ ਲੀਡਰ, ਸਾਨੂੰ ਸਮਝ ਨਹੀਂ ਆਉਂਦੀ। ਉਹ ਜਿਹੜੇ ਦਰਵਾਜ਼ੇ ਨੇ ਰਿਪੇਅਰ ਕਰਨ ਲਈ ਲਾਏ ਸੀ, ਇਹ ਬਹਾਨੇ ਦੇਖੋ ਇਹਨਾਂ ਦੇ ਕਿ ਰਿਪੇਅਰ ਕਰਨ ਲਈ। ਇਸੇ ਤਰ੍ਹਾਂ ਇੱਕ ਪ੍ਰਾਈਮ ਸਿਟੀ ਮੋਹਾਲੀ, ਮੋਹਾਲੀ ਦੇ ਵਿੱਚ ਇੱਕ ਬਹੁਤ ਗੁਰਦੁਆਰਾ ਜਿਹੜਾ ਇਤਿਹਾਸਕ ਗੁਰਦੁਆਰਾ ਅੰਬ ਸਾਹਿਬ, ਅੰਬ ਸਾਹਿਬ ਦੀ ਇੱਕ ਬਹੁਤ ਕੀਮਤੀ ਜ਼ਮੀਨ ਜਿਹੜੀ ਆ, ਉਹ ਮੱਕੜ ਸਾਹਿਬ ਵੇਚਣ ਲੱਗੇ ਪੁੱਡਾ ਨੂੰ। ਅਸੀਂ ਉਦੋਂ ਰੌਲਾ ਪਾਇਆ, ਉਦੋਂ ਵੀ ਇਹਨਾਂ ਨੇ ਕਿਹਾ ਜੀ ਇਹ ਅਸੀਂ ਕਾਰ ਪਾਰਕਿੰਗ ਬਣਾਉਣੀ ਹੈ, ਸਿੱਖਾਂ ਦੀ ਕਾਰ ਪਾਰਕਿੰਗ ਬਣਾਉਣੀ ਆ, ਉਹਦੇ ਵਾਸਤੇ ਗੱਡੀਆਂ ਖੜੀਆਂ ਕਰਨ ਲਈ। ਤੇ ਸਿੱਖ ਚੁੱਪ ਹੋ ਗਏ। ਪਤਾ ਉਦੋਂ ਲੱਗਾ ਜਦੋਂ ਮੱਕੜ ਨੇ ਪੁੱਡਾ ਨੂੰ ਵੇਚਤੀ ਤੇ ਪੁੱਡਾ ਨੇ ਅਗਾਂਹ ਬਾਦਲ ਨੂੰ ਮੈਸੇਜ ਦੇ ਦਿੱਤਾ ਤੇ ਬਾਦਲ ਨੇ ਆਪਣੇ ਚਹੇਤੇ ਨੂੰ ਉਹ ਮਾਲ ਬਣਾਉਣ ਲਈ ਆਕਸ਼ਨ ਕਰ ਦਿੱਤੀ। ਅੱਜ ਉੱਥੇ ਬਹੁ ਮੰਜ਼ਲੀ ਇਮਾਰਤ ਬਣੀ ਹੋਈ ਆ, ਸ਼ਰਾਬ, ਸ਼ਬਾਬ ਤੇ ਕਬਾਬ ਤਿੰਨੇ ਚੀਜ਼ਾਂ ਮਿਲਦੀਆਂ, ਗੁਰਦੁਆਰਾ ਥੱਲੇ ਲੁਕਿਆ ਪਿਆ। ਇਸ ਤਰ੍ਹਾਂ ਦੇ ਇਹਨਾਂ ਦੇ ਢੰਗ ਤਰੀਕੇ ਸਾਨੂੰ ਬਰਬਾਦ ਕਰ ਰਹੇ ਨੇ, ਸਾਡੀ ਹਿਸਟਰੀ ਖਤਮ ਕਰ ਰਹੇ ਨੇ, ਸਾਡਾ ਸਰਮਾਇਆ ਖਤਮ ਕਰ ਰਹੇ ਨੇ। ਅਸੀਂ ਆਪਣੇ ਬੱਚਿਆਂ ਦੀ ਐਜੂਕੇਸ਼ਨ ਨਹੀਂ ਦੇਖ ਪਾ ਰਹੇ, ਅਸੀਂ ਕਿਸੇ ਬਿਮਾਰ ਦਾ ਇਲਾਜ ਨਹੀਂ ਕਰਵਾ ਪਾ ਰਹੇ, ਅਸੀਂ ਕਿਸੇ ਬੇਸਹਾਰਾ ਨੂੰ ਪ੍ਰਸ਼ਾਦਾ ਨਹੀਂ ਦੇ ਰਹੇ, ਉਹਦਾ ਟਾਈਮ ਪਾਸ ਹੋ ਜਾਏ। ਅਸੀਂ ਯਾਤਰੂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦੇ ਰਹੇ, ਅਸੀਂ ਆਪਣੇ ਧਰਮ ਦਾ ਪ੍ਰਸਾਰ ਤੇ ਵਿਸਥਾਰ ਨਹੀਂ ਕਰ ਪਾ ਰਹੇ। ਇਹ ਸਾਡੀਆਂ ਪ੍ਰੋਬਲਮਾਂ ਬਣੀਆਂ ਹੋਈਆਂ।